ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਧਮਕੀ ਮਿਲੀ ਸ਼੍ਰੋਮਣੀ Akali Dal ਦੇ ਸਪੋਕਸਮੈਨ ਐਡਵੋਕੇਟ Arshdeep Singh kaler ਨੂੰ। Arshdeep kaler ਜੋ ਖਾਸਮ ਖਾਸ ਨੇ ਸੁਖਬੀਰ ਸਿੰਘ ਬਾਦਲ ਦੇ, ਹਰ ਮੁੱਦੇ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਤਰਜੀਹ ਦਿੱਤੀ ਜਾਂਦੀ ਹੈ ਐਡਵੋਕੇਟ Arshdeep Singh kaler ਵੱਲੋਂ, ਲੇਕਿਨ ਕੱਲ੍ਹ ਧਮਕੀ ਮਿਲੀ, ਸੋਸ਼ਲ ਮੀਡੀਆ ਤੇ ਆਡੀਓ ਜਿਹੜੀ ਹੈ ਵਾਇਰਲ ਹੋਈ। ਇੱਕ ਪਾਸੇ ਵਿਰੋਧੀਆਂ ਵੱਲੋਂ ਤੰਜ ਕੱਸੇ ਜਾ ਰਹੇ ਨੇ, ਲੇਕਿਨ ਕਾਂਗਰਸ ਦੇ ਵੱਡੇ ਆਗੂ Sukhpal Singh khaira ਜੋ ਹਲਕਾ ਭੁਲੱਥ ਤੋਂ ਨੇ, ਉਤਰ ਆਏ ਨੇ Arshdeep Singh kaler ਦੇ ਹੱਕ ਵਿੱਚ। ਉਹਨਾਂ ਕਿਹਾ, ਆਹ ਦੇਖ ਲਓ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮ, ਸੂਬੇ ਦੇ ਪ੍ਰਸ਼ਾਸਨ ਦੇ ਕੰਮ ਦੇਖੋ ਕਿ ਜਿਹੜਾ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਜਿਹੜਾ ਹੱਕ ਸੱਚ ਦੀ ਗੱਲ ਕਰਦਾ ਹੈ, ਉਸ ਨੂੰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਨੇ ਫੋਨ ਕਰਦੇ ਨੇ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਕੀ ਵਾਕਿਆ ਹੀ ਉਹ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਸੀ ਜਿਸ ਵੱਲੋਂ ਧਮਕੀ ਦਿੱਤੀ ਗਈ, ਕਿਉਂਕਿ ਇਹ ਜਿਹੜੀ ਆਡੀਓ ਹੋਇਆ ਆ ਕੱਲ੍ਹ 12 ਵਜੇ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਆਮ ਆਦਮੀ ਪਾਰਟੀ ਦੇ ਕਿਸੇ ਆਗੂ ਨੇ ਜਿਹੜੀ ਹੈ ਧਮਕੀ ਦਿੱਤੀ ਹੈ Arshdeep Singh kaler ਨੂੰ, ਕਿਉਂਕਿ Arshdeep Singh kaler ਮੁੱਖ ਸਪੋਕਸਮੈਨ ਨੇ ਸ਼੍ਰੋਮਣੀ Akali Dal ਦੇ। ਇੱਧਰ Sukhpal Singh khaira ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। Sukhpal Singh khaira Arshdeep Singh kaler ਯਾਨੀ ਕਿ ਸ਼੍ਰੋਮਣੀ Akali Dal ਦੇ ਹੱਕ ਵਿੱਚ ਖੜ੍ਹ ਗਏ ਹਨ। ਉਹਨਾਂ ਕਿਹਾ, ਦੇਖੋ ਲਾਅ ਐਂਡ ਆਰਡਰ ਦੀਆਂ ਕਿਸ ਤਰ੍ਹਾਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਜੇਕਰ ਵੱਡੇ ਲੋਕਾਂ ਨੂੰ, ਜੇਕਰ ਕੁਝ ਚੁਣੇ ਗਿਣੇ ਨੁਮਾਇੰਦਿਆਂ ਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਫਿਰ ਛੋਟੇ ਲੋਕਾਂ ਦਾ, ਜਿਹੜੇ ਆਮ ਲੋਕ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ। Sukhpal Singh khaira ਨੇ ਕਿਹਾ ਕਿ ਇਹ ਦੇਣ ਹੈ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਇੱਕ ਪਾਸੇ ਭਗਵੰਤ ਮਾਨ ਡੀਂਗਾਂ ਮਾਰਦੇ ਨੇ ਕਿ ਲਾਅ ਐਂਡ ਆਰਡਰ ਨੂੰ ਪੂਰੀ ਤਰ੍ਹਾਂ ਮੇਨਟੇਨ ਕੀਤਾ ਗਿਆ ਹੈ, ਲੇਕਿਨ ਉਹਨਾਂ ਨੇ ਕਿਹਾ ਕਿ ਗੈਂਗਸਟਰਾਂ ਦੀ ਤਾਦਾਦ ਵੀ ਵਧੀ ਹੈ, ਗੁੰਡਾਗਰਦੀ ਵੀ ਵਧੀ ਹੈ, ਕਤਲਾਂ ਦੇ ਮਾਮਲੇ ਵੀ ਵਧੇ ਨੇ, ਧਮਕੀਆਂ ਤਾਂ ਹਰ ਰੋਜ਼ ਕਿਸੇ ਵੱਡੇ ਆਗੂ ਨੂੰ ਦਵਾਉਣਾ ਫਿਤਰਤ ਬਣ ਗਈ ਹੈ ਇਹਨਾਂ ਗੁੰਡਿਆਂ, ਇਹਨਾਂ ਮਵਾਲੀਆਂ ਦੀ। Arshdeep kaler ਦੇ ਹੱਕ ਵਿੱਚ ਖੜ੍ਹ ਗਏ ਨੇ Sukhpal Singh khaira। ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਨੇ ਆਮ ਆਦਮੀ ਪਾਰਟੀ ਦੇ ਕਿਸੇ ਵੱਡੇ ਆਗੂ ਵੱਲੋਂ, ਜਿਹੜਾ ਕਹਿ ਰਿਹਾ ਹੈ ਕਿ ਪਹਿਲਾਂ ਮੈਂ 50 ਬੰਦੇ ਮਾਰੇ ਹੋਏ ਨੇ ਤੇ 5 ਕੁ ਕਹਿੰਦਾ ਹੋਰ ਰਹਿੰਦੇ ਨੇ, ਉਹਦੇ 'ਚ ਤੇਰਾ ਨੰਬਰ ਵੀ ਹੈਗਾ। ਯਾਨੀ ਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਪਰਸਨ ਕੌਣ ਹੈ, ਕਿਉਂਕਿ Arshdeep Singh kaler ਵੱਲੋਂ ਇਹ ਖੁਦ ਸੋਸ਼ਲ ਮੀਡੀਆ ਤੇ ਵੀਡੀਓ ਆਡੀਓ ਵਾਇਰਲ ਕੀਤੀ ਗਈ। Sukhpal Singh khaira ਨੇ ਇਸ ਘਟਨਾ ਦੀ ਨਿੰਦਿਆ ਕੀਤੀ ਹੈ। ਧੰਨਵਾਦ।